ਇਹ ਜੀ ਪੈਟਰੋਲ ਦੀ ਹੜਤਾਲ ਹੋ ਗਈ ਹੈ ਜੀ, ਦੋ ਤਿੰਨ ਦਿਨ ਹੜਤਾਲ ਰਹਿਣੀ ਹੈ, ਤਾਂ ਕਰਕੇ ਤਾਂ ਜਾਮ ਲੱਗਿਆ ਹੈ ਜੀ। ਤੇ ਪਰ ਨਾ ਕੋਈ ਪੈਟਰੋਲ ਪੈ ਰਿਹਾ, ਕਈ Petrol Pump ਤੇ Petrol Pump ਖਤਮ ਹੋ ਗਏ ਨੇ। ਇਧਰ ਲੈਣ ਲੱਗੇ ਨਾ ਕੋਈ ਸਿਸਟਮ ਤੇਲ ਪਵਾਉਣ ਦਾ, ਕਾਰ ਵਾਲੇ ਪਵਾ ਪਵਾ ਕੇ ਜਾਈ ਜਾਂਦੇ ਪੰਜ ਪੰਜ ਹਜ਼ਾਰ ਰੁਪਏ ਦਾ ਤੇਲ। ਤੇ ਸਾਡੀ ਜਿਹੜੇ ਦੋ ਘੰਟੇ ਹੋ ਗਏ ਲਾਈਨ 'ਚ ਖੜੇ ਨੂੰ, ਨਾ ਕੋਈ ਵਾਰੀ ਆ ਰਹੀ ਹੈ, ਨਾ ਪੈਟਰੋਲ ਪਿਆ ਹਾਲ ਤੱਕ। ਇੱਕ ਮਸ਼ੀਨ 'ਚ ਇੱਕ ਤੇਲ, ਦੋ ਮਸ਼ੀਨ ਦਾ ਤੇਲ ਖਤਮ ਹੋ ਗਿਆ, ਇੱਕ 'ਚ ਰਹਿ ਗਿਆ। ਤੇ ਅਸੀਂ ਉਹ ਕਿੰਨੇ ਦੇਰ ਹੋ ਗਏ ਖੜੇ ਨੂੰ ਇੱਧਰ।
ਤੇ ਕਿੰਨੀ ਕੀ ਮੁਸ਼ਕਿਲ ਆ ਰਹੀ ਹੈ ਜੀ ਸਰ?
ਬਹੁਤ ਮੁਸ਼ਕਿਲ ਆ ਰਹੀ ਹੈ ਜੀ। ਤੇਲ ਪਿਆ ਵੇਖੋ ਅੱਗੇ ਖੜੇ ਆ, ਆਹ ਤੇਲ ਪੈਂਦਾ ਨਹੀਂ ਪਿਆ ਇਹਨਾਂ ਦਾ, ਲੜੀ ਜਾਂਦੇ ਨੇ ਨਾਲੇ ਇੱਕ ਦੂਜੇ ਉੱਪਰ ਚੜੀ ਜਾਂਦੇ ਨੇ।
ਲੋਕੀ ਲੜੀ ਜਾਂਦੇ ਨੇ।
ਵੇਖੋ ਮੋਟਰਸਾਈਕਲ ਫਸਿਆ ਵਿੱਚ।
ਤੇ ਇਹਦਾ ਜਲਦ ਤੋਂ ਜਲਦ ਹੱਲ ਹੋਣਾ ਚਾਹੀਦਾ ਹੈ।
ਹੋਣਾ ਚਾਹੀਦਾ ਕੋਈ ਸ- ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਮਤਲਬ ਇਹ ਸਹੀ ਸੈੱਟ ਕਰਾਉਣ, ਲਾਈਨ ਵਾਈਜ਼ ਪੈਟਰੋਲ ਪਵਾਉਣ, ਤਾਂ ਕਿ ਗਾਂਹ ਸਾਰਿਆਂ ਨੂੰ। ਆਹ ਵੇਖੋ ਲੇਡੀਜ਼ ਖੜੀ ਹੈ ਸਾਰੀਆਂ ਵੇਖੋ।
ਆਹੋ, ਇਹ ਬੰਦ ਹੋਣਾ।
ਵੀਰੇ, ਟਰੱਕਾਂ ਦੀ ਹੜਤਾਲ ਕਰਕੇ ਸੁਣਨ ਚ ਆਇਆ, ਟਰੱਕਾਂ ਦੀ ਹੜਤਾਲ ਏ ਤੇ ਪੈਟਰੋਲ ਪੰਪਾਂ ਤੇ ਜਨਤਾ ਨੂੰ ਲੱਗਦਾ ਕਿ ਸ਼ਾਇਦ ਪੈਟਰੋਲ ਨਾ ਪਹੁੰਚੇ, ਇਸ ਕਰਕੇ ਜਨਤਾ ਜਿਹੜੀ ਏ ਹਫੜਾ ਦਫੜੀ ਦੇ ਵਿੱਚ ਅ, ਤੇਲ ਪਾਉਣ ਦੇ ਕਾਹਲੋ ਕਾਹਲੀ ਬੱਸ ਮਚਾਈ ਹੋਈ ਹੈ।
ਤੇ ਕਿੰਨੀ ਕੀ ਮੁਸ਼ਕਿਲ ਹੋ ਜਾਂਦੀ ਹੈ ਜੀ?
ਹਾਂਜੀ,
ਕਿੰਨੀ ਕੀ ਮੁਸ਼ਕਿਲ ਹੋ ਜਾਂਦੀ ਹੈ ਜੀ?
ਮੁਸ਼ਕਲ ਦਾ ਵੇਖੋ ਆਉਣ ਤੇ ਪਤਾ ਲੱਗੇਗਾ, ਜੇ ਦਸ ਦਿਨ ਹੜਤਾਲ ਰਹੀ ਤੇ ਫਿਰ ਤਾਂ ਮੁਸ਼ਕਲ ਵਾਲਾ ਕੰਮ ਹੀ ਹੈ।
ਤੇ ਕਿਵੇਂ ਲੋਕ ਇੱਕ ਦੂਜੇ ਉੱਤੇ ਚੜੇ ਹੋਏ ਆ, ਵੇਖ ਕਿਵੇਂ ਵੇਖਦੇ ਜੇ?
ਤੇ ਹਾਂ, ਇਹ ਤਾਂ ਹਫੜਾ ਦਫੜੀ ਸਵੇਰ ਦੀ ਮੱਚੀ ਹੋਈ ਵੀਰੇ ਇਹ ਤਾਂ।
ਕਾਫੀ ਮੁਸ਼ਕਿਲ ਹੋ ਜਾਂਦਾ ਹੈ।
ਹਾਂਜੀ।
ਪੈਟਰੋਲ ਕਰਕੇ ਇਹ ਕਾਰਨ ਆਇਆ ਪਿਆ ਜੀ। ਵੈਸੇ ਇਹ ਕੰਮ ਚਾਹੀਦਾ ਸੀ, ਸਾਰੀ ਜਨਤਾ ਆਪਦਾ ਕਮਾਉਣ ਵਾਲੀ, ਤਾਜ਼ਾ ਕਮਾਉਣ ਵਾਲੀ, ਤਾਜ਼ਾ ਖਾਣ ਵਾਲੀ ਆ। ਠੀਕ ਜੀ, ਹਰ ਕੋਈ ਲੜਦਾ ਪਿਆ ਇਹ ਕੰਮ ਵਾਸਤੇ।
ਤੇ ਲੋਕ ਕਾਫੀ ਪਰੇਸ਼ਾਨ ਹੋ ਰਹੇ ਆ।
ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਿਆ ਜੀ।
ਤੇ ਕਹਿੰਦੇ ਕਈ ਪੈਟਰੋਲ ਪੰਪਾਂ ਤੇ ਪੈਟਰੋਲ ਵੀ ਖਤਮ ਹੋ ਚੁੱਕਿਆ ਹੈ।
ਆ ਬਹੁਤ ਜ਼ਿਆਦਾ ਪਿਆ, ਇਹਦਾ ਕੰਮ ਚਾਹੀਦਾ ਨਾ, ਐਵੇਂ ਕੰਮ ਚੱਲਦੇ ਨੇ, ਕੀ ਕੰਮ ਚੱਲਣਗੇ ਲੋਕਾਂ ਦੇ।